ਸਮਰਾਲਾ ਦੇ ਨੇੜਲੇ ਪਿੰਡ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਵਾਪਰੀ। ਇੱਕ ਛੇ ਸਾਲ ਦੀ ਬੱਚੀ ਦੇ ਨਾਲ ਇੱਕ ਉੱਨੀ ਸਾਲਾਂ ਨੌਜਵਾਨ ਨੇ ਜਬਰ ਜਨਾਹ ਕੀਤਾ। ਸਮਰਾਲਾ ਪੁਲਿਸ ਦੇ ਐਸਐਚਓ ਹਰਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਬੀਤੀ ਰਾਤ ਸੂਚਨਾ ਮਿਲੀ ਸੀ ਕਿ ਛੇ ਸਾਲਾਂ ਦੀ ਬੱਚੀ ਦੇ ਨਾਲ ਉੱਨੀ ਸਾਲਾਂ ਨੌਜਵਾਨ ਨੇ ਜਬਰ ਜਨਾਹ ਕੀਤਾ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ, ਸਮਰਾਲਾ ਨੇੜਲੇ ਪਿੰਡ ਦੇ ਵਿੱਚ ਇੱਕ ਛੇ ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ ਉੱਨੀ ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ ਸਮਰਾਲਾ ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਆ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀशुदा ਹੈ ਕਿ ਇਹ?
ਨਹੀਂ, ਅਨਮੈਰਿਡ ਆ ਜੀ ਲੜਕਾ, ਅਨਮੈਰਿਡ ਆ, ਉੱਨੀ ਸਾਲ ਦੀ ਏਜ ਹੈ ਜੀ ਜੀ।